ਉਹ ਕੀ ਕਸੂਰ ਸੀ ਮੇਰੀ ਬੇਕਸੂਰ ਭੈਣ ਦਾ?
ਮਤਲਬ ਇਹ ਵੀ ਜੇ ਤੁਸੀਂ ਸਾਡਾ ਸਾਥ ਦਿਓਗੇ ਨਾ, ਤਾਂ ਤੁਹਾਨੂੰ ਵੀ ਅਸੀਂ ਜ਼ਮੀਨ ਦੇ ਵਿੱਚੋਂ ਬਰਾਬਰ ਦਾ ਹਿੱਸਾ ਦੇਵਾਂਗੇ।
ਬੇਬੇ ਤਾਂ ਜੀ ਇਸ ਵਕਤ ਘਰੇ ਨਹੀਂ ਹੈਗੇ।
ਤੇ ਦੂਜੀ ਪਾਰਟੀ ਜ਼ਮੀਨ ਦੇ ਬਦਲੇ 2 ਕਰੋੜ ਰੁਪਈਆ ਦੇਣ ਨੂੰ ਤਿਆਰ ਆ।
ਕੋਈ ਗੱਲ ਨਹੀਂ ਵਕੀਲ ਸਾਹਿਬ, ਜਦੋਂ ਬੇਬੇ ਜੀ ਆ ਗਏ ਨਾ, ਮੈਂ ਤੁਹਾਡੇ ਦਫ਼ਤਰ 'ਚ ਲੈ ਕੇ ਪਹੁੰਚ ਜਾਣਾ ਗਾ।
ਤੇ ਉਸ ਤੋਂ ਬਾਅਦ 2 ਕਰੋੜ ਰੁਪਈਆ ਤੁਹਾਡੇ ਅਕਾਊਂਟ ਵਿੱਚ ਟ੍ਰਾਂਸਫਰ ਹੋ ਜਾਣਗੇ।
ਉਹ ਤੇਰਾ ਦਿਮਾਗ ਤਾਂ ਠੀਕ ਹੈ, ਜੇ ਫੜੇ ਗਏ ਫੇਰ?
ਕਹਿੰਦੇ ਗੋਰੀਆਂ ਮੇਮਾਂ ਦਾ ਚਹੇਤਾ ਬੇਅੰਤ ਬਾਈ, ਆਹ ਮੁੰਡੇ ਦੀਆਂ ਗੋਰੀਆਂ ਕਹਿੰਦੇ ਮੋਬਾਈਲ ਤੇ ਵਾਲਪੇਪਰ ਵਾਲੀਆਂ ਫੋਟੋਆਂ ਲਾ ਕੇ ਰੱਖਦੀਆਂ ਨੇ। ਇਹ ਆ ਕੋਟੜੇ ਦਾ ਜੱਟ ਗੱਗੂ, ਹੋ ਜਾ ਤਗੜਾ, ਚੌਥਾ ਛੱਕਾ, ਚੌਥਾ, ਚੌਥਾ।
ਉਹ ਸਾਲਿਓ, ਤੁਸੀਂ, ਤੁਹਾਡੀ ਇੰਨੀ ਹਿੰਮਤ ਵੀ ਮੈਨੂੰ ਮਾਰਨ ਤੱਕ ਤੁਰ ਪਏ? ਖੜ ਜਾਓ, ਤੁਹਾਨੂੰ ਮੈਂ ਦੱਸਦਾ ਪਤਾ, ਕਰਦਾ ਹਾਂ ਪੁਲਿਸ ਨੂੰ ਫੋਨ, ਤੁਹਾਨੂੰ ਫੇਰ ਪਤਾ ਲੱਗੂ।
ਉਹ ਨਾ ਨਾ ਮਾਮਾ ਜੀ, ਪੁਲਿਸ 'ਚ ਕਾਹਨੂੰ ਫੋਨ ਕਰਨਾਗਾ? ਘਰ ਦੀ ਗੱਲ ਆ, ਘਰੀ ਨਿਮੇੜ ਲਓ ਤੁਸੀਂ।
ਮਾਮਾ ਜੀ, ਸਾਨੂੰ ਮਾਫ ਕਰ ਦਿਓ, ਸਾਤੋਂ ਬਹੁਤ ਵੱਡੀ ਗਲਤੀ ਹੋ ਗਈ। ਆਪਦੇ ਬੱਚੇ ਸਮਝ ਕੇ ਸਾਨੂੰ ਮਾਫ ਕਰ ਦਿਓ, ਸਾਨੂੰ ਮਾਫ ਕਰ ਦਿਓ।
ਮਾਫ਼ ਕਰ ਦਿਓ ਮਾਮਾ ਜੀ।
ਅਸੀਂ ਅੱਗੇ ਤੋਂ ਐਵੇਂ ਦੀ ਗਲਤੀ ਨਹੀਂ ਕਰਦੇ ਹੈਗੇ।
ਉਹ ਆਏ ਵੱਡੇ ਮਾਫੀ ਮੰਗਣ ਵਾਲੇ, ਆਪਣੇ ਚੱਜ ਦਾ ਦੇਖ ਲਓ ਕੀ ਕਰਤੂਤਾਂ ਕਰਦੇ ਹੋ ਤੁਸੀਂ। ਤੁਸੀਂ ਐਂ ਹੀ ਲੋਟ ਆਉਂਦੇ, ਤੁਹਾਡੀ ਹਵਾ ਜ਼ਿਆਦਾ ਖਰਾਬ ਹੋਈ ਪਈ ਆ। ਤੁਹਾਡੀ ਹਵਾ ਦਾ ਨਾ ਥਾਣੇ ਜਾ ਕੇ ਲੋਟ ਆਓ, ਮੈਨੂੰ ਕਰਨ ਦੇ ਪੁਲਿਸ ਨੂੰ ਫੋਨ।
ਉਹ ਨਾ ਨਾ ਮਾਮਾ ਜੀ, ਮਾਮਾ ਜੀ, ਸਾਨੂੰ ਮਾਫ ਕਰ ਦਿਓ, ਰਹਿਣ ਦਿਓ, ਪੁਲਿਸ 'ਚ ਫੋਨ ਨਾ ਕਰੋ। ਤੁਹਾਨੂੰ ਮੇਰੇ ਸੁਭਾਅ ਦਾ ਤਾਂ ਪਤਾ ਹੀ ਹੈਗਾ, ਮੈਂ ਤਾਂ ਇਹਦੇ ਪਿੱਛੇ ਲੱਗ ਗਿਆ। ਨਾਲੇ ਮੈਂ ਤੁਹਾਨੂੰ 2 ਕਰੋੜ ਤਾਂ ਦੇਣੇ ਸੀਗਾ, ਨਾਲੇ ਮੈਂ ਤਾਂ ਇਹ ਸੋਚਦਾ ਸੀਗਾ ਵੀ ਤੁਹਾਨੂੰ ਜ਼ਮੀਨ 'ਚੋਂ ਵੀ ਹਿੱਸਾ ਦੇ ਦੂੰਗਾ। ਪਲੀਜ਼ ਸਾਨੂੰ ਮਾਫ ਕਰ ਦਿਓ ਇੱਕ ਵਾਰੀ।
ਉਹ ਚੱਲ ਠੀਕ ਆ, ਜੇ ਤੁਸੀਂ ਬਾਹਲਾ ਕਹਿੰਦੇ ਹੋ, ਮੈਂ ਤੁਹਾਡੀ ਗੱਲ ਮੰਨ ਲੈਣਾ, ਪਰ ਯਾਦ ਰੱਖਿਓ, ਜ਼ਮੀਨ 'ਚੋਂ ਮੈਨੂੰ ਅੱਧਾ ਹਿੱਸਾ ਆਉਣਾ ਚਾਹੀਦਾ। ਨਾਲ ਇੱਕ ਗੱਲ ਹੋਰ, ਜੇ ਅੱਜ ਤੋਂ ਬਾਅਦ ਚਲਾਕੀ ਕਰਨ ਦੀ ਕੋਸ਼ਿਸ਼ ਕੀਤੀ ਨਾ, ਤਾਂ ਆਪਣੇ ਚਿੱਤ ਨੂੰ ਸੋਚ ਲਿਓ, ਉਹ ਤਾਂ ਮੇਰੀ ਭੈਣ ਹੀ ਸੀ ਜਿਹਦੇ ਨਾਲ ਤੁਸੀਂ ਚਲਾਕੀਆਂ ਕਰਦੇ ਰਹੇ, ਪਰ ਹੁਣ ਮੇਰੇ ਨਾਲ ਚਲਾਕੀ ਕਰਨ ਦੀ ਕੋਸ਼ਿਸ਼ ਨਾ ਕਰਿਓ, ਫਿਰ ਇਲਜ਼ਾਮ ਬੁਰਾ ਹੀ ਹੋਊਗਾ।
ਪਤਾ ਨਹੀਂ ਕਿੱਥੇ ਰਹਿ ਗਏ ਮਾਮਾ ਜੀ, ਉਹ ਤਾਂ ਆਇਆ ਹੀ ਨਹੀਂ ਹੈਗਾ ਹਲੇ ਤੱਕ।
ਉਹ ਹੋਰ ਮੈਂ ਤਾਂ ਆਪ ਭਾਈ ਦੇਖੀ ਨਾ, ਪਤਾ ਨਹੀਂ ਕੀ ਹੋ ਗਿਆ, ਕਿੱਧਰ ਰਹਿ ਗਿਆ।
ਮੈਨੂੰ ਤਾਂ ਨਾ ਐਂ ਡਰ ਖਾਈ ਜਾਂਦਾ, ਇੱਕ ਤਾਂ ਹੈ 2 ਕਰੋੜ, ਛੋਟੀ ਮੋਟੀ ਰਕਮ ਵੀ ਹੁੰਦੀ ਚੱਲ ਚੱਲ ਵੀ ਜਾਂਦਾ, ਇੱਕ ਹੈ ਉੱਪਰ ਦੀ ਕੱਲਾ। ਅੱਜ ਕੱਲ ਤਾਂ ਲੁਟੇਰੇ ਉਹੀ ਲੁੱਟ ਕੇ ਲੈ ਜਾਂਦੇ ਨੇ, ਕਿਤੇ ਕੋਈ ਲੁੱਟ ਕੇ ਹੀ ਨਾ ਲੈ ਜਾਓ ਤਾਂ ਪੈਸੇ।
ਉਹ ਸਭ ਤੋਂ ਵੱਡੇ ਲੁਟੇਰੇ ਤਾਂ ਤੁਸੀਂ ਹੋ, ਤੁਹਾਡੇ ਤੋਂ ਕਿਹੜਾ ਪੈਸੇ ਲੁੱਟ ਲੂ।
ਕੁਛ ਕਿਹਾ ਮਾਮਾ ਜੀ?
ਉਹ ਨਹੀਂ ਨਹੀਂ ਭਾਈ, ਮੈਂ ਕਾਹਨੂੰ ਕੁਛ ਕਿਹਾ। ਲੈ ਮੈਨੂੰ ਲੱਗਦਾ ਆ ਗਿਆ ਬੰਟੀ ਤਾਂ।
ਆ ਗਏ।
ਲਿਆ ਕਰਾਂ ਬਈ ਪੈਸੇ।
ਉਹ ਪੈਸੇ ਕਿੱਥੋਂ ਲਿਆਵਾਂ? ਜੇ ਮਿਲੇ ਹੋਣਗੇ ਫਿਰ ਹੀ ਲਿਆਉਂਗਾ। ਪੈਸੇ ਤਾਂ ਮਿਲੇ ਨਹੀਂ ਹੈਗੇ।
ਹੈਂ, ਮਿਲੇ ਨਹੀਂ? ਉਹ ਕਿਤੇ ਤੁਸੀਂ ਮੇਰੇ ਨਾਲ ਚਲਾਕੀ ਤਾਂ ਨਹੀਂ ਕਰਦੇ ਦੋਏ? ਹੁਸ਼ਿਆਰ ਜੀ ਤੁਸੀਂ ਬਹੁਤ ਹੋ, ਗੱਲ ਸੁਣ ਲਓ, ਮੇਰੇ ਨਾਲ ਚਲਾਕੀ ਕਰਨ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਮੈਥੋਂ ਮੇਰਾ ਕੋਈ ਨਹੀਂ, ਮੈਨੂੰ ਸਾਰਾ ਪਤਾ ਤੁਸੀਂ ਨੇ ਕੀ ਕਰਿਆ ਮੇਰੀ ਭੈਣ ਨਾਲ।
ਉਹ ਮਾਮਾ, ਮੇਰੇ ਤੇ ਯਕੀਨ ਕਰ, ਮੈਂ ਸੱਚੀ ਕਹਿ ਰਿਹਾ ਗਾ, ਸਹੁੰ ਲੱਗੇ ਪੈਸੇ ਮਿਲੇ ਨਹੀਂ ਹੈਗੇ।
ਉਹ ਮੇਰੀ ਗੱਲ ਸੁਣ ਓਏ, ਮੇਰੀ ਸਹੁੰ ਨਾ ਖਾ, ਤੂੰ ਤਾਂ ਆਪਦੀ ਮਾਂ ਦਾ ਨਹੀਂ ਸਕਾ ਹੋਇਆ ਹੈਗਾ, ਮੇਰਾ ਕਿੱਥੋਂ ਹੋ ਜਾਏਗਾ? ਮੈਨੂੰ ਮਾਰਨਾ ਜੇ ਸਹੁੰ ਖਾਣੀ ਹੈ ਨਾ, ਆਪਦੀ ਤੀਵੀਂ ਦਿਖਾ।
ਉਹ ਲੈ, ਇਹ ਕਿੱਡੀ ਗੱਲ ਹੈ ਆ, ਮੈਨੂੰ ਰੀਤ ਦੀ ਸਹੁੰ ਲੱਗੇ।
ਤੂੰ ਬੱਸ ਕਰ, ਰਹਿਣ ਦੇ, ਮੇਰੀ ਝੂਠੀ ਸਹੁੰ ਖਾਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਹਲੇ ਹੋਰ ਜੀਣਾ, ਐਨੀ ਛੇਤੀ ਕੋਈ ਨਹੀਂ ਮਰਨਾ ਮੈਨੇ। ਖਬਰਦਾਰ ਜੇ ਮੇਰੀ ਅੱਗੇ ਤੋਂ ਸਹੁੰ ਖਾਈ ਐ।
ਉਹ ਯਾਰ ਮਾਮਾ ਘੱਟ ਸੀਗਾ, ਉੱਤੋਂ ਤੂੰ ਸ਼ੁਰੂ ਹੋ ਗਈ ਹੁਣ।
ਓਏ ਫਾਲਤੂ ਦੀਆਂ ਗੱਲਾਂ ਛੱਡੋ, ਮੈਨੂੰ ਇਹ ਗੱਲ ਦੱਸ ਵੀ ਵਕੀਲ ਨੇ ਪੈਸੇ ਕਦੋਂ ਦਿੱਤੇ, ਕੀ ਕਹਿੰਦਾ ਉਹ? ਮੈਨੂੰ ਸਾਰੀ ਗੱਲ ਸੱਚੀ ਦੱਸ।
ਉਹ ਮਾਮਾ, ਉਹ ਤਾਂ ਕਹਿੰਦਾ ਵੀ ਦਫ਼ਤਰੀ ਕੰਮ ਨੇਗੇ, ਸਾਈਨ ਕਰਨੇ ਪੈਣਗੇ, ਵੀ ਮਾਤਾ ਦੇ ਸਾਈਨ ਚਾਹੀਦੇ ਨੇ ਪਹਿਲਾਂ, ਫੇਰ ਮਿਲਣਗੇ ਪੈਸੇ, ਐਂ ਨਹੀਂ ਮਿਲਦੇ ਹੈਗੇ।
ਲੈ ਫੁੱਟ ਗਈ ਕਿਸਮਤ ਜਮਾਂ ਹੀ। ਹੁਣ ਭਲਾ ਬੇਬੇ ਨੂੰ ਕਿੱਥੋਂ ਲੈ ਕੇ ਆਈਏ? ਜੇ ਐਂ ਪਤਾ ਹੁੰਦਾ ਵੀ ਕੇਸ ਚੱਲਦਾ, ਬੇਬੇ ਕੇਸ ਜਿੱਤਣ ਵਾਲੀ ਆ, ਉਹਨੂੰ 2 ਦਿਨ ਹੋਰ ਲੇਟ ਧੱਕਾ ਦੇ ਦਿੰਦੇ।
ਉਹ ਤੂੰ ਚੁੱਪ ਕਰ ਕੁੜੀਏ, ਬਾਹਲੀਆਂ ਗੱਲਾਂ ਨਾ ਮਾਰ। ਉਹ ਮੁੰਡਿਆ, ਮੈਨੂੰ ਐਂ ਦੱਸ, ਵਕੀਲ ਨੇ ਕੋਈ ਹੋਰ ਸਕੀਮ ਵੀ ਦੱਸੀ ਹੋਊਗੀ, ਕੋਈ ਹੋਰ ਹੱਲ ਹੋਊਗਾ ਪੈਸੇ ਲੈਣ ਦਾ? ਉਹਨਾਂ ਕੋਲ ਤਾਂ ਬਥੇਰੇ ਹੱਲ ਹੁੰਦੇ ਨੇ ਵਕੀਲਾਂ ਕੋਲੇ, ਕੁਛ ਤਾਂ ਦੱਸਿਆ ਹੋਊਗਾ, ਤੈਂ ਪੁੱਛਿਆ ਨਹੀਂ ਹੈਗਾ ਉਹਨੂੰ?
ਉਹ ਮਾਮਾ, ਮੈਂ ਪੁੱਛਿਆ ਸੀਗਾ, ਹੱਲ ਤਾਂ ਉਹਨੇ ਦੱਸਿਆ ਗਾ, ਪਰ ਉਹ ਹੱਲ ਆਪਣੇ ਕੰਮ ਨਹੀਂ ਆਉਣਾ ਹੈਗਾ, ਆਪਾਂ ਨਹੀਂ ਕਰ ਸਕਦੇ ਉਹ ਹੱਲ।
ਕਿਉਂ ਕਰ ਕਿਉਂ ਨਹੀਂ ਸਕਦੇ? ਤੂੰ ਮੈਨੂੰ ਦੱਸ, ਹੱਲ ਤਾਂ ਆਪਾਂ ਕਰਾਂਗੇ, ਨਾਲੇ ਕੋਈ ਮਾੜੀ ਮੋਟੀ ਗੱਲ ਥੋੜ੍ਹਾ ਆ, 2 ਕਰੋੜ ਦੀ ਗੱਲ ਆ, 2 ਕਰੋੜ ਕੋਈ ਝਾੜੀਆਂ ਤੇ ਨਹੀਂ ਲੱਗਦਾ ਹੈਗਾ। ਤੂੰ ਹੱਲ ਦੱਸ, ਹੱਲ ਤਾਂ ਆਪਾਂ ਕਰਕੇ ਛੱਡਾਂਗੇ।
ਤੁਸੀਂ ਹੱਲ ਤਾਂ ਦੱਸ ਦਿਓ ਵੀ ਕੀ ਦੱਸਿਆ ਵਕੀਲ ਨੇ।
ਉਹ ਹੱਲ ਤਾਂ ਐਂ ਦੱਸਿਆ ਵਕੀਲ ਨੇ, ਵਕੀਲ ਕਹਿੰਦਾ ਵੀ ਜਾਂ ਤਾਂ ਗੁਰੀ ਆ ਜੇ ਜਾਂ ਮਾਤਾ ਆ ਜੇ, ਦੋਨਾਂ 'ਚ ਇੱਕ ਜਾਣੇ ਦੇ ਸਾਈਨ ਜ਼ਰੂਰੀ ਨੇਗੇ, ਵੀ ਜ਼ਮੀਨ ਉਹਨਾਂ ਦੇ ਨਾਮ ਹੈਗੀ, ਵੀ ਇੱਕ ਜਾਣੇ ਦੇ ਸਾਈਨ ਕਰਨੇ ਜ਼ਰੂਰੀ ਨੇਗੇ।
ਲੈ ਇਹ ਤਾਂ ਉਹ ਗੱਲ ਹੋ ਗਈ ਅਕੇ ਮਰਿਆ ਨਹੀਂ ਆਕੜਿਆ। ਹੁਣ ਭਲਾਂ ਦੀ ਆਪਾਂ ਉਹਨਾਂ ਨੂੰ ਕਿੱਥੋਂ ਲਿਆਈਏ? ਨਾ ਤਾਂ ਤੇਰੀ ਬੇਬੇ ਤਾਂ ਹੈ ਹੀ ਨਹੀਂ ਗੀ, ਗੁਰੀ ਨੂੰ ਨਹੀਂ ਦੱਸ ਸਕਦੇ, ਜੇ ਉਹਨੂੰ ਦੱਸਤਾ ਉਹਨੇ ਆਪਾਂ ਨੂੰ ਢੇਲਾ ਨਹੀਂ ਦੇਣਾ। ਓਏ ਹੁਣ ਮੂੰਹ ਲਟਕਾਈ ਕਾਹਤੋਂ ਖੜਾਂਗਾ, ਦੱਸ ਦੇ ਕੋਈ ਹੱਲ ਹੈ ਜੇ ਹੈਗਾ।
ਉਹ ਮੂੰਹ ਤਾਂ ਲਟਕਾਉਣਾ ਹੀ ਆ ਮਾਮਾ, ਹੁਣ ਕੋਈ ਹੱਲ ਨਹੀਂ ਹੈਗਾ, ਮੈਂ ਸਾਰਾ ਕੁਝ ਪੁੱਛ ਲਿਆ। ਵਕੀਲ ਸਾਹਿਬ ਤਾਂ ਕਹਿੰਦੇ ਹੁਣ ਤਾਂ ਬਸ ਉਹੀ ਲੈ ਸਕਦੇ ਨੇ ਜੇ ਲੈ ਸਕਦੇ ਨੇਗੇ, ਕਿਉਂਕਿ ਜਿੰਨਾ ਚਿਰ ਉਹ ਜਿਉਂਦੇ ਨੇ ਉਹੀ ਹੱਕਦਾਰ ਨੇ, ਜੇ ਉਹਨਾਂ ਨੂੰ ਕੁਛ ਹੁੰਦਾ ਫੇਰ ਮੈਂ ਲੈ ਸਕਦਾ ਗਾ। ਉਹ ਮਾਮਾ, ਤੂੰ ਇੰਨਾ ਸ਼ੁਕਰ ਕਰ, ਮੈਂ ਹਜੇ ਵਕੀਲ ਸਾਹਿਬ ਨੂੰ ਮਾਂ ਬਾਰੇ ਨਹੀਂ ਦੱਸਿਆ ਵੀ ਉਹ ਤਾਂ ਮਰ ਗਈ, ਜੇ ਉਹਨੂੰ ਦੱਸਤਾ ਵਕੀਲ ਸਾਹਿਬ ਤਾਂ ਉਹਦੀ ਗੁਰੀ ਨੂੰ ਫੋਨ ਲਾ ਲੈਣਗੇ। ਉਹ ਮਾਮਾ, ਕੇਰਾਂ ਦਾ ਮੈਂ ਮਾਤਾ ਦੇ ਬਿਮਾਰ ਹੋਣ ਦਾ ਬਹਾਨਾ ਲਾਇਆ ਵਕੀਲ ਸਾਹਿਬ ਨੂੰ, ਪਰ ਕਿੰਨਾ ਕੁ ਚਿਰ ਬਹਾਨਾ ਲਾਈ ਚੱਲਾਂਗੇ? ਮੈਨੂੰ ਤਾਂ ਲੱਗਦਾ ਹੁਣ 2 ਕਰੋੜ ਦਾ ਖਜ਼ਾਨਾ ਤਾਂ ਗਿਆ ਆਪਣੇ ਹੱਥੋਂ।
ਐ ਕਿਵੇਂ ਖਜ਼ਾਨਾ ਹੱਥ ਗਿਆ? ਨਾਲੇ ਤੁਸੀਂ ਆਪ ਹੀ ਤਾਂ ਕਹੀ ਜਾਂਦੇ ਹੋ ਵੀ ਗੁਰੀ ਤੇ ਬੇਬੇ ਦੇ ਜਾਣ ਤੋਂ ਬਾਅਦ ਤੁਸੀਂ ਅਸਲੀ ਹੱਕਦਾਰ ਹੋ।
ਮਤਲਬ?
ਮਤਲਬ ਉਹੀ ਜੋ ਤੁਸੀਂ ਸਮਝ ਰਹੇ ਹੋ, ਜਿਵੇਂ ਬੇਬੇ ਨੂੰ ਗੱਡੀ ਚਾੜਿਆ ਉਵੇਂ ਆਪਾਂ ਗੁਰੀ ਨੂੰ ਗੱਡੀ ਚਾੜ ਦਿੰਨੇ ਆ, ਨਾਲੇ ਦੋਵੇਂ ਜਣੇ ਇਕੱਠੇ ਹੋ ਜਾਣਗੇ। ਪਿਆਰ ਵਾਲਾ ਸੀ ਨਾ ਮਾਂ ਪੁੱਤ ਦਾ।
ਉਹ ਤੂੰ ਪਾਗਲ ਹੋ ਗਈ? ਕੀ ਕਹੀ ਜਾਂਦੀ ਹੈਗੀ? ਤੇਰਾ ਦਿਮਾਗ ਤਾਂ ਠੀਕ ਹੈ?
ਉਹਦੇ ਵਿੱਚ ਦਿਮਾਗ ਖਰਾਬ ਵਾਲੀ ਕੀ ਗੱਲ ਆ, ਸਹੀ ਤਾਂ ਕਹਿ ਰਹੀ ਆ ਇਹ। ਤੂੰ ਐਂ ਕਰ, ਗੁਰੀ ਨੂੰ ਫੋਨ ਲਾ, ਨਹਿਰ ਤੇ ਬੁਲਾ ਉਹਨੂੰ।
ਉਹ ਮੈਨੂੰ ਤਾਂ ਲੱਗਦਾ ਤੁਸੀਂ ਦੋਨੇ ਹੀ ਪਾਗਲ ਹੋ ਗਏ। ਜੇ ਭਲਾਂ ਦੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ।
ਓਹੋ, ਤੁਸੀਂ ਪਿੰਡ ਵਾਲਿਆਂ ਦੀ ਟੈਨਸ਼ਨ ਕਿਉਂ ਲਈ ਜਾਂਦੇ ਹੋ? ਉਹਨਾਂ ਨੂੰ ਮੈਂ ਆਪ ਹੀ ਸੰਭਾਲ ਲੂੰ। ਤੁਸੀਂ ਗੁਰੀ ਨੂੰ ਫੋਨ ਕਰਕੇ ਨਹਿਰ ਤੇ ਬੁਲਾਓ ਕੇਰਾਂ।
ਆਹੋ ਲਾ ਲਓ ਉਹਨੂੰ ਗੁਰੀ ਨੂੰ ਫੋਨ। ਤੂੰ ਤਾਂ ਐਂ ਕਹਿੰਦੇ ਜਿਵੇਂ ਮੇਰੀ ਪਹਿਲੀ ਕਾਲ 'ਤੇ ਹੀ ਆ ਜਾਊਗਾ ਉਹ। ਪਤਾ ਕਿੰਨੇ ਸੌ ਸਵਾਲ ਕਰੂਗਾ ਉਹ, ਤੇਰਾ ਵੀ ਬਾਪ ਆ ਉਹ।
ਹਾਏ ਓਏ ਰੱਬਾ, ਇੱਕ ਤਾਂ ਨਾ ਤੁਹਾਨੂੰ ਹਰ ਇੱਕ ਗੱਲ ਡਿਟੇਲ 'ਚ ਸਮਝਾਉਣੀ ਪੈਂਦੀ ਆ। ਲੈ ਸੁਣੋ ਫਿਰ ਕੀ ਕਹਿ ਕੇ ਬੁਲਾਉਣਾ ਗੁਰੀ ਨੂੰ।
ਹੈਲੋ।
ਚੱਲ ਠੀਕ ਆ ਬਾਈ, ਹਾਂ ਆ ਗਿਆ ਮੈਂ।
ਹਾਂ ਹਾਂ ਬਾਈ, ਜਲਦੀ ਪਹੁੰਚ ਤੂੰ।
ਹੁਣ ਐਂ ਕਰੋ, ਮਾੜਾ ਮੋਟਾ ਕੱਪੜਾ ਜਿਹੜਾ ਚੱਜ ਦਾ ਪਾ ਲਓ, ਉੱਥੇ ਲਿਬੜੇ ਤਿੱਬੜੇ ਥੋੜ੍ਹੀ ਜਾਵਾਂਗੇ, ਉਹਨੂੰ ਵੀ ਧੱਕਾ ਦੇਣਾ।
ਚਲੋ।
ਚਲੋ ਫਿਰ। ਉਹ ਮੈਨੂੰ ਤਾਂ ਡਰ ਲੱਗੀ ਜਾਂਦਾ ਹੈਗਾ, ਗੁਰੀ ਇੱਧਰ ਆਊਗਾ ਪਤਾ ਨਹੀਂ ਨਾ।
ਉਹ ਤੁਸੀਂ ਐਂ ਨਾ ਟੈਨਸ਼ਨ ਲਈ ਜਾਓ, ਆਪਣੀ ਸਕੀਮ ਪੱਕਾ ਕੰਮ ਕਰੂਗੀ, ਹਨਾ ਮਾਮਾ ਜੀ?
ਉਹ ਹਾਂ ਭਾਈ।
ਗੁਰੀ ਪੱਕਾ ਆਊਗਾ। ਉਹ ਭਲਾ ਦੀ ਗੁਰੀ ਨਹੀਂ ਆ ਰਿਹਾ?
ਇਹ ਤਾਂ ਉਹੀ ਹੈਗਾ।
ਹੂੰ, ਉਹ ਆ ਗਿਆ, ਲੈ ਹੋ ਜਾ ਸ਼ੁਰੂ।
ਬਾਈ ਕੀ ਗੱਲ ਹੋ ਗਈ, ਬੇਬੇ ਨੇ ਨਹਿਰ 'ਚ ਛਾਲ ਕਿਉਂ ਮਾਰੀ?
ਕੀ ਦੱਸਾਂ ਗੁਰੀ, ਤੇਰੇ ਹੋਸਟਲ ਜਾਣ ਪਿੱਛੋਂ ਨਾ ਬੇਬੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ। ਕਦੇ ਕਦੇ ਤਾਂ ਨਾ ਬੇਬੇ ਨੂੰ ਪਾਗਲਪਨ ਦੇ ਦੌਰੇ ਵੀ ਪੈਂਦੇ ਸੀ। ਮੈਂ ਸੋਚਿਆ ਵੀ ਚੱਲ ਬੇਬੇ ਦੇ ਹੱਥੋਂ ਨਾ ਕੁਝ ਦਾਨ ਪੁੰਨ ਕਰਾ ਦਿੰਨੀ ਆ। ਦਾਨ ਪੁੰਨ ਕਰਨ ਵਾਸਤੇ ਨਹਿਰ ਤੇ ਆਏ ਸੀ, ਇੱਥੇ ਆ ਕੇ ਵੀ ਬੇਬੇ ਨੂੰ ਨਾ ਪਾਗਲਪਨ ਦਾ ਦੌਰਾ ਪੈ ਗਿਆ। ਮੈਨੂੰ ਤਾਂ ਬੇਬੇ ਨੇ ਪਿੱਛੇ ਨੂੰ ਧੱਕਾ ਦੇ ਕੇ ਨਾ ਨਹਿਰ 'ਚ ਛਾਲ ਮਾਰਤੀ।
ਆਏ ਭੈਣੇ।
ਚੱਲ ਮਾਮਾ, ਹੌਸਲਾ ਰੱਖ ਮਾਮਾ।
ਹਾਏ ਗੁਰੀ, ਮੈਂ ਤਾਂ ਬੇਬੇ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਬੇਬੇ ਨੇ ਮੇਰੀ ਇੱਕ ਨਾ ਸੁਣੀ, ਨਹਿਰ 'ਚ ਛਾਲ ਮਾਰੀ, ਆਪਦੇ ਆਪ ਨੂੰ ਖਤਮ ਕਰ ਲਿਆ।
ਤੇ ਹੋਰ ਬਾਈ, ਫਿਰ ਤੇਰੀ ਭਾਬੀ ਨੇ ਮੈਨੂੰ ਫੋਨ ਕੀਤਾ ਤੇ ਮਾਮਾ ਵੀ ਆਇਆ ਹੋਇਆ ਸੀਗਾ, ਪਰ ਅਸੀਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮਾਂ ਕਿਤੇ ਨਹੀਂ ਮਿਲੀ ਬਾਈ, ਮਾਂ ਕਿਤੇ ਨਹੀਂ ਮਿਲੀ ਹੈਗੀ। ਚੁੱਪ ਕਰ ਮਾਮਾ।
ਕਿੱਥੋਂ ਲਿਆਵਾਂਗੇ ਬੇਬੇ ਨੂੰ?
ਆਏ ਭੈਣੇ।
ਨਹੀਂ, ਬੇਬੇ ਨਹਿਰ 'ਚ ਛਾਲ ਨਹੀਂ ਮਾਰ ਸਕਦੀ ਹੈਗੀ। ਨਾਲੇ ਜਦੋਂ ਮੈਂ ਆਇਆ ਸੀਗਾ, ਬੇਬੇ ਚੰਗੀ ਭਲੀ ਤਾਂ ਹੈਗੀ ਸੀ, ਫਿਰ ਅਚਾਨਕ ਦੌਰੇ ਕਿਵੇਂ ਪੈਣ ਲੱਗ ਗਏ ਉਹਨੂੰ ਪਾਗਲਪਨ ਵਾਲੇ? ਤੂੰ ਤਾਂ ਪਹਿਲੀ ਨਹੀਂ ਜਰਦੀ ਸੀ ਮੇਰੀ ਬੇਬੇ ਨੂੰ, ਪਹਿਲੀ ਬੋਝ ਸਮਝਦੇ ਸੀ। ਮੈਨੂੰ ਤਾਂ ਲੱਗਦਾ ਤੈਂ ਹੀ ਕੁਛ ਕਰਿਆ। ਮੈਨੂੰ ਸੱਚ ਸੱਚ ਗੱਲ ਦੱਸ ਦੇ, ਕਿਤੇ ਤੈਂ ਤਾਂ ਨਹੀਂ ਬੇਬੇ ਨੂੰ ਨਹਿਰ 'ਚ ਧੱਕਾ ਦਿੱਤਾ?
ਵੇ ਗੁਰੀ, ਮੇਰੀ ਗੱਲ ਸੁਣ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰਦਾ? ਮੰਨਿਆ ਮੇਰੀ ਕਦੇ ਕਦੇ ਬੇਬੇ ਨਾਲ ਲੜਾਈ ਹੋ ਜਾਂਦੀ ਸੀ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਆਪਦੀ ਸੱਸ ਨੂੰ ਹੀ ਮਾਰ ਦੂੰਗੀ। ਨਾ ਵੇ ਗੁਰੀ, ਐਨੀ ਵੀ ਮੈਂ ਮਾੜੀ ਨਹੀਂ ਹੈਗੀ ਜਿੰਨੀ ਮਾੜੀ ਮੈਨੂੰ ਤੂੰ ਸਮਝਦਾ। ਮੈਂ ਆਪਦੀ ਸੱਸ ਨੂੰ ਧੱਕਾ ਕਿਵੇਂ ਦੇ ਸਕਦੀ ਆ?
ਨਾ, ਬੇਬੇ ਛਾਲ ਨਹੀਂ ਮਾਰ ਸਕਦੀ ਨਹਿਰ 'ਚ। ਨਾ ਬੇਬੇ, ਬੇਬੇ। ਬੰਟੀ, ਚੱਲ ਆਪਾਂ ਥਾਣੇ ਚੱਲਦੇ ਹਾਂ।
ਥਾਣੇ ਬਾਈ?
ਹਾਂ, ਹੁਣ ਤਾਂ ਪੁਲਿਸ ਆ ਕੇ ਛਾਣਬੀਨ ਕਰੂਗੀ।
ਪੁਲਿਸ?
ਹਾਂ।
ਉਹ ਨਾ ਨਾ ਬਾਈ, ਆਪਾਂ ਨੇ ਥਾਣੇ ਜਾ ਕੇ ਕੀ ਕਰਨਾਗਾ? ਆਪਣੇ ਘਰ ਦੀ ਇੱਜ਼ਤ ਹੁਣ ਥਾਣੇ 'ਚ ਥੋੜੀ ਲੈ ਜਾਵਾਂਗੇ। ਹੁਣ ਤੇਰੀ ਭਾਬੀ ਕੀ ਝੂਠ ਬੋਲਦੀ ਹੈ ਬਾਈ? ਤੂੰ ਯਕੀਨ ਕਰ ਯਾਰ ਇਹ ਤੇ।
ਪੁਲਿਸ ਤਾਂ ਹੁਣ ਆਊਗੀ ਤੇ ਛਾਣਬੀਨ ਵੀ ਕਰੂਗੀ। ਜਾਨ ਗਈ ਆ ਬੇਬੇ ਦੀ, ਮਜ਼ਾਕ ਨਹੀਂ ਹੈਗਾ ਕੋਈ। ਤੇ ਹੁਣ ਤਾਂ ਮੈਂ ਸੱਚ ਜਾਣ ਕੇ ਰਹੂੰਗਾ।
ਮੇਰੀ ਗੱਲ ਸੁਣ ਦਿਓਰਾ, ਜੇ ਤੈਨੂੰ ਸੱਚ ਜਾਣਨ ਦੀ ਇੰਨੀ ਕਾਹਲ ਆ ਨਾ, ਤਾਂ ਤੈਨੂੰ ਸੱਚ ਮੈਂ ਹੀ ਦੱਸਦੀ ਆ। ਜੇ ਤੈਨੂੰ ਲੱਗਦਾ ਨਾ ਵੀ ਤੇਰੀ ਮਾਂ ਨੂੰ ਮੈਂ ਮਾਰਿਆ, ਹਾਂ ਤੇਰਾ ਸ਼ੱਕ ਬਿਲਕੁਲ ਸਹੀ ਹੈ, ਤੇਰੀ ਮਾਂ ਨੂੰ ਮੈਂ ਹੀ ਮਾਰਿਆ। ਔਰ ਨਾਲੇ ਇੱਕ ਗੱਲ ਹੋਰ, ਮਾਰਦੀ ਕਿਉਂ ਨਾ, ਤਪਾ ਰੱਖਿਆ ਸੀ ਉਹਨੇ ਮੈਨੂੰ। ਨਾਲੇ ਮੈਂ ਇਕੱਲੀ ਨੇ ਨਹੀਂ ਮਾਰਿਆ ਤੇਰੀ ਮਾਂ ਨੂੰ, ਆ ਤੇਰਾ ਭਰਾ ਵੀ ਮੇਰੇ ਨਾਲ ਹੀ ਸੀ।
ਤੂੰ ਮਾਰਿਆ ਬੇਬੇ ਨੂੰ? ਕੀ ਵਿਗਾੜਿਆ ਸੀ ਮੇਰੀ ਬੇਬੇ ਨੇ ਤੇਰਾ? ਤੇ ਬਾਈ ਤੂੰ ਵੀ ਭਾਬੀ ਨਾਲ ਰਲ ਗਿਆ। ਬੋਲ, ਤੇਰਾ ਕੀ ਵਿਗਾੜਿਆ ਸੀ ਮੇਰੀ ਬੇਬੇ ਨੇ, ਕਿਉਂ ਕੀਤਾ ਹੈ?
ਮੇਰਾ ਕੀ ਵਿਗਾੜਨਾ, ਉਹਨੇ ਮੇਰਾ ਛੱਡਿਆ ਹੀ ਕੀ ਸੀ? ਸਾਰਾ ਦਿਨ ਉਹਦਾ ਸਿਆਪਾ ਕਰਦੀ ਰਹਿੰਦੀ ਸੀ। ਵਧੀਆ ਹੋਇਆ ਲੈ ਗਈ ਗਲੋਂ।
ਦੇਖ ਲੈ ਮਾਮਾ, ਇਸੇ ਨੇ ਮਾਰਿਆ ਬੇਬੇ ਨੂੰ। ਤੂੰ ਐ ਕਰ, ਮੇਰੇ ਨਾਲ ਚੱਲ, ਆਪਾਂ ਥਾਣੇ ਚੱਲਦੇ ਆਂ ਤੇ ਰਿਪੋਰਟ ਲਿਖਾ ਕੇ ਆਉਂਦੇ ਆਂ। ਇਹਨਾਂ ਤੋਂ ਹੁਣ ਪੁਲਿਸ ਲੈ ਜੂ ਫਿਰ।
ਜਾਵਾਂਗੇ ਜ਼ਰੂਰ ਪੁੱਤ, ਪਰ ਆਪਾਂ ਨਹੀਂ, ਤੂੰ ਕੱਲਾ, ਤੂੰ ਕੱਲਾ ਜਾਏਂਗਾ ਥਾਣੇ।
ਹੈਂ?
ਬਾਹਲਾ ਪਿਆਰ ਸੀ ਨਾ ਤੇਰੇ ਬੇਬੇ ਨਾਲ,
ਮਾਮਾ ਤੂੰ ਵੀ?
ਤੈਨੂੰ ਵੀ ਉਹਦੇ ਕੋਲ ਹੀ ਭੇਜਣ ਲੱਗਿਆ ਸੀ।
ਉਹ ਵੇਖੀ ਕੀ ਜਾਂਦੇ ਹੋ ਹੁਣ, ਦੇ ਦਿਓ ਧੱਕਾ, ਐਨੇ ਕੋਈ ਹੋਰ ਆ ਜਾਊਗਾ ਇੱਥੇ।
ਹੋ ਚੱਲ ਬੰਟੀ, ਲੱਗੀਏ ਕੰਮ ਤੇ।
ਉਹ ਮਾਮਾ ਤੂੰ ਵੀ ਇਹਨਾਂ ਨਾਲ ਰਲ ਗਿਆ। ਉਹ ਤੇਰੇ ਤਾਂ ਆਪਦਾ ਖੂਨ ਸੀ, ਉਹ ਤੇਰੀ ਤਾਂ ਭੈਣ ਤੀ, ਤੂੰ ਵੀ ਇਹਨਾਂ ਨਾਲ ਰਲ ਗਿਆ।
ਉਹ ਚੁੱਪ ਕਰ ਓਏ, ਆਇਆ ਭੈਣ ਦਾ।
ਪਹਿਲਾਂ ਸਾਰੀ ਉਮਰ ਮੇਰੇ ਨਾਲ ਵਿਤਕਰਾ ਹੀ ਹੁੰਦਾ ਆ, ਉਹ ਵੀ ਤੇਰੀ ਬੇਬੇ ਕਰਕੇ। ਹੁਣ ਮਸਾਂ ਮੈਨੂੰ 2 ਕਰੋੜ ਮਿਲਣ ਲੱਗੇ ਨੇ, ਮੈਂ ਉਹ ਨਹੀਂ ਠੁਕਰਾ ਸਕਦਾ। ਉਹ ਇਸ ਤੋਂ ਪਹਿਲਾਂ ਕੋਈ ਆ ਜੇ, ਫੜ ਲਓ ਇਹਨੂੰ, ਦੇ ਦਿਓ ਧੱਕਾ।
ਰੁਕੋ ਰੁਕੋ,
ਭੱਜਦੀ ਕਿੱਧਰ ਹੋਣਾ?
ਭੱਜਦਾ ਕਿੱਧਰ ਹੈ ਮਾਮਾ?
ਬੇਬੇ ਤੂੰ ਜਿਉਂ ਨਹੀਂ ਆਏ ਜੇ?
ਖੜਤਾ ਜਾ। ਤੇਜਾ ਸਿੰਘ ਨਾਮ ਹੈ ਮੇਰਾ, ਮੇਰੇ ਹੁੰਦੇ ਭੱਜਣ ਦੀ ਕੋਸ਼ਿਸ਼ ਵੀ ਨਾ ਕਰੀ। ਇੰਸਪੈਕਟਰ ਤੇਜਾ ਸਿੰਘ ਨਾਮ ਹੈ ਮੇਰਾ, ਮੇਰੀ ਪਹੁੰਚ ਉੱਪਰ ਤੱਕ ਹੈ।
ਪਰ ਥਾਣੇਦਾਰ ਸਾਹਿਬ, ਸਾਡਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ।
ਹਾਂਜੀ ਇੰਸਪੈਕਟਰ ਸਾਹਿਬ, ਆ ਬਿਲਕੁਲ ਸਹੀ ਕਹਿ ਰਹੇ ਨੇ, ਅਸੀਂ ਬੇਬੇ ਨੂੰ ਨਹੀਂ ਮਾਰਿਆ। ਇਹ ਸਭ ਤਾਂ ਗੁਰੀ ਦਾ ਪਲਾਨ ਆ ਸਾਨੂੰ ਫਸਾਉਣ ਦਾ, ਪੈਸਿਆਂ ਦਾ ਲਾਲਚ ਬਹੁਤ ਹੋ ਗਿਆ ਇਹਨੂੰ।
ਬਸ ਕਰ ਭਾਬੀ, ਸਭ ਕੁਝ ਕਰਕੇ ਕਹਿੰਦੀ ਆ ਮੈਂ ਕੁਝ ਨਹੀਂ ਕੀਤਾ। ਰੱਬ ਤੋਂ ਡਰ ਭਾਬੀ, ਮੈਨੂੰ ਤਾਂ ਤੈਨੂੰ ਭਾਬੀ ਕਹਿੰਦੇ ਵੀ ਸ਼ਰਮ ਆਉਂਦੀ ਆ। ਤੂੰ ਮੇਰੀ ਬੇਬੇ ਨੂੰ ਜਿਉਂਦੇ ਜੀ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਇੱਕ ਜ਼ਮੀਨ ਪਿੱਛੇ। ਉਹ ਜੇ ਤੈਨੂੰ ਇੰਨੀ ਲਾਲਚ ਸੀ ਜ਼ਮੀਨ ਦਾ, ਤੂੰ ਮੈਨੂੰ ਇੱਕ ਵਾਰੀ ਕਹਿ ਕੇ ਦੇਖਦੀ, ਮੈਂ ਖੁਸ਼ੀ-ਖੁਸ਼ੀ ਸਾਰੀ ਜ਼ਮੀਨ ਤੇਰੇ ਨਾਂ ਕਰ ਦਿੰਦਾ।
ਇੰਸਪੈਕਟਰ ਸਾਹਿਬ, ਇਹ ਤਾਂ ਬਕਵਾਸ ਕਰੀ ਜਾਂਦਾ, ਮੈਂ ਕੁਝ ਨਹੀਂ ਕੀਤਾ ਹੈਗਾ। ਅੱਜ ਤਾਂ ਇਹਨਾਂ ਦੋਨਾਂ ਦਾ ਕਰਿਆ ਕਰਾਇਆ, ਮੇਰਾ ਤਾਂ ਹੀ ਨਾਮ ਬਦਨਾਮ ਕਰਦੇ ਨੇ।
ਉਹ ਯਾਰ ਤੂੰ ਹੱਦ ਕਰਦੀ ਹੈਗੀ, ਅੱਜ ਤੋਂ ਮੇਰੇ ਨਾਲ ਖੜਨ ਦੀ ਵਾਰੀ ਆਈ, ਸਾਸ ਅੱਡੀਆਂ ਨਹੀਂ ਐ। ਨਾਲੇ ਤੂੰ ਇਹ ਗੱਲ ਭੁੱਲਣਾ, ਸਾਰਾ ਤੇਰੇ ਕਹਿਣ ਤੇ ਹੋਇਆ ਸਾਰਾ ਕੁਝ।
ਨਾ ਨਾ ਇੰਸਪੈਕਟਰ ਸਾਹਿਬ, ਮੈਂ ਕੁਝ ਨਹੀਂ ਕੀਤਾ।
ਉਹ ਬੀਬਾ, ਸਭ ਕੁਝ ਔਨ ਰਿਕਾਰਡ ਹੈ, ਜੋ ਜੋ ਤੁਸੀਂ ਬੋਲਿਆ। ਤੂੰ ਆਪ ਮੰਨਿਆ ਵੀ ਸਭ ਕੁਝ ਮੇਰੀ ਪਲੈਨਿੰਗ ਸੀ।
ਪਰ ਇੰਸਪੈਕਟਰ ਸਾਹਿਬ।
ਪਰ ਪਰ ਕੁਝ ਨਹੀਂ, ਥਾਣੇ ਚੱਲੋ, ਉੱਥੇ ਜਾ ਕੇ ਕਰਦੇ ਹਾਂ ਗੱਲ। ਬਾਕੀ ਲੇਡੀ ਪੁਲਿਸ ਆਉਣ ਵਾਲੀ ਹੈ। ਚਲੋ ਬੈਠੋ ਗੱਡੀ 'ਚ। ਚਲੋ ਓਏ, ਤੁਸੀਂ ਵੀ ਚਲੋ।
ਥਾਣੇਦਾਰ ਸਾਹਿਬ, ਮੇਰੀ ਗੱਲ ਸੁਣੋ, ਮੇਰਾ ਕੋਈ ਕਸੂਰ ਨਹੀਂ, ਮੈਂ ਨਹੀਂ ਆਪਣੀ ਭੈਣ ਨੂੰ ਮਾਰਿਆ। ਜੇ ਤੁਹਾਨੂੰ ਨਹੀਂ ਯਕੀਨ ਨਾ ਤਾਂ ਮੇਰੀ ਭੈਣ ਨੂੰ ਪੁੱਛ ਲਓ।
ਕਿਉਂ ਮਾਤਾ?
ਹਾਂ ਬਾਈ, ਤੂੰ ਨਹੀਂ ਮਾਰਦਾ ਤੀ ਮੈਨੂੰ, ਪਰ ਮੇਰੇ ਗੁਰੀ ਪੁੱਤ ਨੂੰ ਤਾਂ ਮਾਰਦਾ ਤੀਗਾ 4 ਰੁਪਈਏ ਪਿੱਛੇ। ਬੇ ਮੈਨੂੰ ਤਾਂ ਸ਼ਰਮ ਆਉਂਦੀ ਐ, ਤੈਨੂੰ ਭਾਈ ਕਿਵੇਂ ਕਹਾਂ, ਬੇ ਮਾਮਾ ਕਹਾਂ, ਉਹਦੇ ਤੇ ਲਾਜ ਰੱਖਣਾ ਦਾ। ਬੇ ਤੂੰ ਕੰਸ ਨੂੰ ਵੀ ਭੈੜੇ ਲਿਕੜੇ ਕੰਸ ਨੂੰ।
ਕੋਈ ਨਾ ਬੇਬੇ, ਤੂੰ ਰੋ ਨਾ, ਮੈਨੂੰ ਕੁਝ ਨਹੀਂ ਹੋਇਆ, ਮੈਂ ਬਿਲਕੁਲ ਠੀਕ ਹਾਂ। ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਤਾਂ ਕੀਤੀ ਆ, ਪਰ ਮੈਂ ਮਰਿਆ ਨਹੀਂ ਗਿਆ। ਇਹਨਾਂ ਨੇ ਮੈਨੂੰ ਅੱਜ ਮਾਰ ਤਾਂ ਦੇਣਾ ਸੀ, ਪਰ ਜੇ ਅੱਜ ਪਲਾਨ ਨਾ ਬਣਾਇਆ ਹੁੰਦਾ।
ਪਲਾਨ?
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 ਹਾਂ ਪਲਾਨ। ਬੇਬੇ ਤੂੰ ਫਿਕਰ ਨਾ ਕਰ, ਆ ਗਿਆ ਮੈਂ, ਤੈਨੂੰ ਕੁਝ ਨਹੀਂ ਹੁੰਦਾ ਹੈਗਾ, ਬਸ ਆ ਗਿਆ ਮੈਂ।
ਉਹ ਕੋਈ ਨਾ ਬੇਬੇ, ਤੂੰ ਰੋ ਨਾ, ਕੁਛ ਨਹੀਂ ਹੁੰਦਾ ਹੈਗਾ। ਹੁਣ ਆ ਗਿਆ ਨਾ ਮੈਂ।
ਵਧੀਆ ਰਹਿ ਗਈ ਪੁੱਤ, ਤੈਨੂੰ ਫੋਨ ਕਰਤਾ ਮੈਂ।
ਇਹ ਗੱਲ ਤਾਂ ਹੈਗੀ ਬੇਬੇ।
ਪੁੱਤ ਆਪਣੇ ਕਿੱਥੋਂ ਆ ਗਈ ਇਹੀ ਜੀ, ਮੈਂ ਤਾਂ ਮਾਰਤੀ ਤੇ ਅੱਜ ਇਹਨੇ।
ਤੂੰ ਮੈਨੂੰ ਪਸੰਦ।
ਮੈਨੂੰ ਕਹਿੰਦੀ ਦਵਾਈ ਲੈਣ ਜਾਂਦੇ ਆ ਕਿ ਮੁੰਡਾ ਵੀ ਕਹਿੰਦਾ ਆ ਕੇ ਨਹਿਰ ਤੇ ਖੜਾ ਦੀ ਗੱਡੀ, ਮੈਨੂੰ ਕੀ ਪਤਾ ਸੀ ਜੇ ਨਾ ਮੈਂ ਤੈਨੂੰ ਫੋਨ ਕਰਦੀ ਖਬਰ ਕਿੱਥੇ ਕਿੱਥੇ ਤੁਰ ਕੇ ਜਾਂਦੀ ਮੈਂ ਮਰ ਕੇ।
ਕੋਈ ਨਾ ਬੇਬੇ, ਤੂੰ ਫਿਕਰ ਨਾ ਕਰ, ਹੁਣ ਮੈਂ ਆ ਗਿਆ। ਹੁਣ ਤੇਰਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ।
ਚੰਗਾ ਪੁੱਤ।
ਇਹਦਾ ਮਤਲਬ ਉਹ 2 ਕਰੋੜ ਵਾਲੀ ਗੱਲ ਝੂਠ ਸੀ?
ਹਾਂ ਝੂਠ, ਤੇ ਇਹ ਗੱਲ ਵਕੀਲ ਨੇ ਮੇਰੇ ਕਹਿਣ ਤੇ ਬੋਲੀ ਸੀ। ਮੈਨੂੰ ਪਤਾ ਸੀ ਤੁਸੀਂ ਤਿੰਨੇ ਸਿਰੇ ਦੇ ਲਾਲਚੀ ਹੋ, ਤੁਸੀਂ ਜ਼ਰੂਰ ਫਸੋਗੇ।
ਆ ਦੇਖ ਲੈ, ਇੰਨਾ ਚਲਾਕ ਬਣਦੀ ਸੀਗੀ, ਲਾਲਚ ਕਰਦੀ ਦੀ ਫਸ ਗਈ ਨਾ, ਨਾਲੇ ਮੈਨੂੰ ਵੀ ਫਸਾ ਕੇ ਰੱਖਤਾ। ਨਾਲੇ ਮੈਂ ਤਾਂ ਪਾਗਲ ਹੀ ਸੀਗਾ ਜਿਹੜਾ ਤੇਰੇ ਪਿੱਛੇ ਲੱਗਿਆ ਰਿਹਾ। ਕਿਸੇ ਨੇ ਸੱਚ ਹੀ ਕਿਹਾ ਹੈਗਾ, ਜਨਾਨੀ ਦਾ ਅਕਲ ਗਿੱਟਿਆਂ 'ਚ ਹੀ ਹੁੰਦੀ ਹੈ।
ਉਹ ਕੀ ਬੁੜਬੁੜ ਜੀ ਕਰੀ ਜਾਂਦੇ ਹੋ? ਚਲੋ ਸਿੱਧੇ ਹੋ ਕੇ ਥਾਣੇ ਨੂੰ। ਉਹ ਤੈਨੂੰ ਸਪੈਸ਼ਲ ਕਹਿਣਾ ਪਊ ਹੁਣ ਕੋਈ?
ਇਹਦਾ ਮਤਲਬ ਮੇਰਾ ਟੂਰ ਵਾਲਾ ਪਲਾਨ ਵਿੱਚ ਹੀ ਰਹਿ ਗਿਆ।
ਟੂਰ ਤਾਂ ਲਵਾਉਣੇ ਆ ਤੈਨੂੰ, ਚੱਲ ਜੇਲ੍ਹ ਦਾ ਟੂਰ ਲਵਾਵਾਂਗੇ। ਚੱਲ ਭਾਈ ਅੱਗੇ ਚੱਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਇਸ ਵੀਡੀਓ ਦੇ ਪਿਛਲੇ ਭਾਗ ਨਹੀਂ ਦੇਖੇ, ਉਹ ਜਰੂਰ ਦੇਖ ਲਓ, ਤਾਂ ਹੀ ਤੁਹਾਨੂੰ ਇਹ ਵੀਡੀਓ ਪ੍ਰੋਪਰ ਸਮਝ ਆਊਗੀ। ਤੇ ਇਹਨੂੰ ਵੀਡੀਓ ਨੂੰ ਵੱਧ ਤੋਂ ਸ਼ੇਅਰ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਤੇ ਹੁਣ ਬੋਲਾਂਗੇ ਉਹ ਪਹਿਲੇ 15 comment ਜਿਹਨਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀਗੇ। ਪਹਿਲਾ ਹੈਗਾ ਜੀ ਗੁਰਵਿੰਦਰ ਬੈਣੀਪਾਲ, ਜਸਪ੍ਰੀਤ ਗਿੱਲ, ਜਸਕਰਨ ਰੰਧਾਵਾ, ਸੰਦੀਪ ਰਾਜਪੂਤ, ਮਨੀਸ਼ਾ ਬੈਂਸ, ਮਨਪ੍ਰੀਤ ਕੌਰ ਧਾਲੀਵਾਲ, ਜੱਸਾ ਬਰਾੜ, ਜੈ ਪੀਰਾਂ ਦੀ, ਪ੍ਰਿਆ ਸ਼ਰਮਾ, ਦੁੱਲਟ 005, ਕੌਰ ਸੁਖੀ ਢਿੱਲੋਂ, ਗੁਰਪ੍ਰੀਤ ਢੀਂਡਸਾ, entertainment artist Manmohan Sidhu, Arun Dhaliwal. ਇਹਨਾਂ ਜੀ ਪਹਿਲੇ 15 comment. ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ 15 comment ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਪੋਰਟ ਬਣਾਈ ਹੋਈ ਹੈ ਤੁਸੀਂ, ਇੱਦਾਂ ਹੀ ਸਪੋਰਟ ਬਣਾ ਕੇ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਮਿਲਦੇ ਹਾਂ ਜੀ ਹੁਣ।
ਤੇ ਕਈ ਵਾਰ ਕੋਈ ਕੁੜੀ ਕੰਮ ਕਰਨਾ ਚਾਹੁੰਦੀ ਹੁੰਦੀ ਹੈ ਤਾਂ ਨੰਬਰ 'ਤੇ ਸੰਪਰਕ ਕਰ ਸਕਦੀ ਹੈ।
ਹਾਂਜੀ।